ਆ ਕੀ ਕਰੀ ਜਾਂਦੇ ਸਾਰੇ ਜਾਣੇ? ਸੋਨੂੰ ਭਾਜੀ, ਕੀ ਕਰੀ ਜਾਂਦੇ ਹੋ?
ਸਾਹਿਲ ਭਾਜੀ, ਪ੍ਰਿੰਟ ਕੱਟੀ ਜਾਂਦੇ ਆ।
ਉਹ ਪ੍ਰਿੰਟ ਤਾਂ ਕੱਟੀ ਜਾਂਦੇ ਹੋ, ਮੈਨੂੰ ਪਤਾ ਹੈ, ਤੇ ਕਾਦੇ ਲਈ ਕੱਟੀ ਜਾਂਦੇ ਹੋ? ਕੱਲ ਤਾਂ ਛੁੱਟੀ ਹੈ।
ਸੋਮਵਾਰ ਦੀ ਛੁੱਟੀ ਹੁੰਦੀ ਆ ਸਾਹਿਲ ਭਾਜੀ।
ਕਿਉਂ ਪ੍ਰਦੀਪ ਭਾਜੀ, ਸਹੀ ਕਹਿ ਰਹੇ ਨੇ ਇਹ?
ਬਿਲਕੁਲ ਸਹੀ ਕਹਿ ਰਹੇ। ਸੋਮਵਾਰ ਦੀ ਛੁੱਟੀ ਹੁੰਦੀ ਹੈ, ਮੰਗਲਵਾਰ ਦੀ ਤਿਆਰੀ ਕਰ ਰਹੇ ਆ ਭਾਜੀ। ਮੰਗਲਵਾਰ ਦੀ ਤਿਆਰੀ ਹੋ ਰਹੀ ਹੈ। ਸਾਢੇ ਤਿੰਨ ਸੌ ਦੇ ਸੂਟ ਕੱਟੇ ਹੋਏ। ਮੰਗਲਵਾਰ ਸਾਡਾ ਮੇਨ ਹੈ। ਸੋਮਵਾਰ ਛੁੱਟੀ ਆ ਗਈ, ਮੰਗਲਵਾਰ ਦੁਕਾਨ ਓਪਨ ਹੋਏਗੀ। ਪ੍ਰਿੰਟ ਤਾਂ ਚਾਹੀਦੇ ਚਾਹੀਦੇ ਵੀਰ ਜੀ।
ਨਹੀਂ, ਇਹ ਤੁਸੀਂ ਕੀ ਕਿਹਾ, ਸਾਢੇ ਤਿੰਨ ਸੌ ਦਾ?
ਸਾਢੇ ਤਿੰਨ ਸੌ ਰੁਪਏ ਦਾ।
ਉਹ ਇਹ ਲੈ ਜਾਣਗੇ, ਇਹਨਾਂ ਦੇ ਮਹੱਲੇ 'ਚ ਪਤਾ ਲੱਗ ਜਾਊ, ਸ਼ਹਿਰ 'ਚ ਪਤਾ ਲੱਗ ਜੂਗਾ ਯਾਰ।
ਵੀਰੇ, ਆਹੀ ਤਾਂ ਪਤਾ ਕਿ ਦੱਸਣਾ ਕਸਟਮਰ ਨੂੰ ਵੀ ਸੋਮਵਾਰ ਛੁੱਟੀ ਹੈ। ਬਾਪਾ ਤਾਂ ਕਹਿੰਦੇ ਆ, ਹਰੇਕ ਨੂੰ ਪਤਾ ਲੱਗੇ।
ਮੰਗਲਵਾਰ ਆਓ, ਐਤਵਾਰ ਤੱਕ full time open.
ਹਾਂ, full Full open, full open.
ਲਓ ਜੀ, ਆਹ ਦੇਖੋ, ਸੋਮਵਾਰ ਦੀ ਹੁੰਦੀ ਹੈ ਛੁੱਟੀ, ਪ੍ਰਿੰਟ ਆਪਾਂ ਕੱਟੀ ਜਾਂਦੇ ਆ, ਮੰਗਲ ਤੋਂ ਸੰਡੇ ਫੁੱਲ ਟਾਈਮ ਓਪਨ ਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ। ਸੋਮਵਾਰ ਦੀ ਛੁੱਟੀ ਦਾ ਖਾਸ ਧਿਆਨ ਰੱਖਣਾ ਵੀਰੇ, ਕਿਉਂਕਿ ਸਾਨੂੰ ਵੀ ਹੁੰਦਾ ਹੈ ਇੰਨੀ ਦੂਰੋਂ ਭੈਣ ਭਾਈ ਕੋਈ ਤੇਲ ਫੂਕ ਕੇ ਨਾ ਆਵੇ, ਗੇੜਾ ਨਾ ਵੱਜੇ।
ਹਲੋ, ਸਾਡਾ ਪ੍ਰਿੰਟ ਸਾਡਾ ਪ੍ਰਿੰਟ ਦਿਖਾਉਣ ਦਾ ਪ੍ਰਿੰਟ ਦਿਖਾਉਣ ਦਾ ਹੀ ਮਕਸਦ ਹੈ, ਅਸੀਂ ਕਹਿਣ ਜੋਗੇ ਹੋ ਸਕਦੇ ਹਾਂ ਕਿ ਅਸੀਂ ਮੰਗਲਵਾਰ ਦੀ ਤਿਆਰੀ ਕਰ ਰਹੇ ਹਾਂ, ਸੋਮਵਾਰ ਦੀ ਆਪਣੇ ਕੋਲ ਛੁੱਟੀ ਹੁੰਦੀ ਵੀਰ ਜੀ।
ਵੈਰਾਈਟੀ ਸਾਰੀ ਮਿਲੇਗੀ। ਬਿਲਕੁਲ ਜੀ ਬਿਲਕੁਲ, ਮੰਡੇ ਦੀ ਛੁੱਟੀ।
ਹਲੋ, ਇੰਨੇ ਡਿਜ਼ਾਈਨ ਆਇਆ ਵੀਰ ਜੀ ਇੰਚ ਮੰਗਲ ਸੋਨੂੰ ਭਾਜੀ ਸੋਮਵਾਰ
ਆ ਆ ਸਾਰਾ ਪ੍ਰਿੰਟ ਗਾਹਕਾਂ ਵਾਸਤੇ ਹੈ। ਬਹੁਤ ਹੀ ਆ ਲਓ ਜੀ, ਆ ਲਓ, ਆ ਲਓ, ਲਕੋਤਾ ਜੀ ਪ੍ਰਿੰਟਾਂ ਨਾਲ।
ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਹਜ਼ਾਰਾਂ ਸਾਢੇ ਤਿੰਨ ਸੌ ਰੁਪਏ ਚ।
ਪਰ ਮੰਡੇ ਦੀ ਛੁੱਟੀ ਰਹੇਗੀ, ਸੋਮਵਾਰ ਦੀ ਛੁੱਟੀ ਰਹੇਗੀ।
ਮੰਡੇ ਦੀ ਛੁੱਟੀ ਦੇਗੀ ਭਾਜੀ ਆਪਾਂ ਲੈ ਕੇ ਨਾ ਵੀਰ ਜੀ, ਭਾਈ ਸਾਹਿਬ ਪਛਾਈਓ।
ਚਲੋ ਜੀ ਚਲੋ, ਆਪਾਂ ਕਾਊਂਟਰ ਤੇ ਕਲੀਅਰ ਕਰਾ ਦਿੰਨੇ ਆ।
ਆਇਓ ਆਇਓ।
ਆਜੋ ਪ੍ਰਦੀਪ ਜੀ, ਚਲੋ ਜੀ।
ਆ ਬੋਜੀ ਬੈਠੇ, ਪਹਿਲਾਂ ਪਤਾ ਕਰਦੇ ਆਪਾਂ ਉਹ ਸੋਮਵਾਰ ਬਾਰੇ।
ਛੁੱਟੀ ਹੁੰਦੀ ਹੈ ਸੋਮਵਾਰ।
ਸੋਮਵਾਰ ਛੁੱਟੀ, ਐਤਵਾਰ ਤੋਂ ਲੈ ਕੇ
ਮੰਗਲਵਾਰ ਤੋਂ ਲੈ ਕੇ ਐਤਵਾਰ ਤੱਕ ਫੁੱਲ ਟਾਈਮ ਓਪਨ।
ਲੋ ਜੀ, ਸੋਮਵਾਰ ਛੁੱਟੀ ਹੈ। ਬਾਜ਼ਾਰ ਵੀ ਦਿਖਾਣਾ ਹੈ ਪੂਰਾ, ਬਾਜ਼ਾਰ ਬੰਦ ਪਿਆ ਤੇ ਆਪਣੀ ਦੁਕਾਨ ਖੁੱਲੀ ਪਈ ਹੈ ਭਾਜੀ, ਆਜੋ।
ਦਿਖਾਓ ਜੀ, ਦਿਖਾਓ ਭਾਜੀ।
ਆ ਜਾ, ਦੇਖ ਆਏ ਸਾਹਿਲ ਆਇਆ। ਆ ਦੇਖ, ਸਾਰੀਆਂ ਦੁਕਾਨਾਂ ਬੰਦ ਪਈਆਂ ਵੀਰੇ, ਸਾਰੀਆਂ ਦੁਕਾਨਾਂ ਬੰਦ ਪਈਆਂ, ਸਿੰਗਲ ਸਿੰਗਲ।
ਬਾਜ਼ਾਰ ਜਿਹੜਾ ਹੈ ਕਲੋਜ਼ ਹੈ, ਠੀਕ ਹੈ।
ਆਹ ਦੇਖ ਲੈ, ਦੇਖ ਲੈ, ਸਾਰੀ ਦੁਕਾਨਾਂ ਬੰਦ ਪਈਆਂ।
ਗੋਠੀ ਵਰਲਡ ਵਾਈਡ ਕੱਲਾ ਓਪਨ ਹੈ।
ਟਾਈਮ ਚੈੱਕ ਕਰਾ ਦੇ, ਟਾਈਮ ਟਾਈਮ ਚੈੱਕ ਕਰਾ ਦੇ।
ਟਾਈਮ ਹੋ ਗਿਆ ਜੀ, ਦੇਖੋ ਅੱਠ ਵੱਜ ਕੇ ਤੇ ਅਠਾਈ ਮਿੰਟ, ਗਲਤ ਨਹੀਂ ਕਹਿ ਰਹੇ। ਉਹ ਦੇਖੋ, ਹਰ ਸੋਮਵਾਰ ਨੂੰ ਦੁਕਾਨ ਛੁੱਟੀ ਰਹੇਗੀ, ਪੋਸਟਰ ਵੀ ਲੱਗੇ ਆ, ਪਰ ਤੁਸੀਂ ਆਉਣਾ ਨਹੀਂ ਵੀਰੇ। ਸੋਮਵਾਰ ਬਾਜ਼ਾਰ ਆਉਂਗੇ, ਤੁਹਾਨੂੰ ਗੋਠੀ ਵਾਲਿਆਂ ਦਾ ਕੱਪੜਾ ਪੰਜਾਹ ਆਫ ਵਾਲਾ, ਫਾਇਦੇ ਵਾਲਾ ਨਹੀਂ ਮਿਲਣਾ।
ਨਹੀਂ ਮਿਲਣਾ ਫਾਇਦਾ ਭਾਜੀ, ਸੋਮਵਾਰ ਨੂੰ ਦੁਕਾਨ ਤੇ ਆਉਣ ਦਾ ਫਾਇਦਾ ਕੋਈ ਨਹੀਂ। ਸੋਮਵਾਰ ਦੀ ਛੁੱਟੀ ਛੁੱਟੀ ਆਪਣੀ, ਮੰਗਲਵਾਰ ਤੋਂ ਲੈ ਕੇ ਐਤਵਾਰ ਤੱਕ ਫੁੱਲ ਡੇ ਹੈ।
ਫੁੱਲ ਟਾਈਮ ਓਪਨ ਹੈ।
ਤੇ ਦੂਰ ਤੱਕ ਨਿਗਾਹ ਮਾਰ, ਦੁਕਾਨ ਦਾ ਕੰਮ ਹੋ ਰਿਹਾ। ਸਵਾ ਅੱਠ ਵੱਜ ਗਏ ਨੇ ਭਾਜੀ, ਦੇਖੋ ਕੰਮ ਹੋ ਰਿਹਾ ਦੁਕਾਨ ਦਾ। ਕੱਲ ਮੰਗਲਵਾਰ ਦੀ ਤਿਆਰੀ ਹੋ ਰਹੀ ਹੈ, ਸੋਮਵਾਰ ਦੀ ਛੁੱਟੀ ਹੈ ਭਾਜੀ। ਅੱਗੇ ਆ ਦੇਖੋ ਵੀਰ ਜੀ, ਆਇਓ ਆਇਓ ਭਾਜੀ।
ਆ
ਸੋਮਵਾਰ ਛੁੱਟੀ ਭਾਜੀ।
ਪਿੰਟੂ ਭਾਈ, ਸੋਮਵਾਰ ਦੀ।
ਸੋਮਵਾਰ ਦੀ ਛੁੱਟੀ ਭਾਈ।
ਗੁਰ ਭਾਈ, ਸੋਮਵਾਰ ਦੀ।
ਛੁੱਟੀ ਹੁੰਦੀ ਹੈ ਵੀਰੇ।
ਵੀਰੇ, ਸੋਮਵਾਰ ਦੀ
ਛੁੱਟੀ ਹੈ ਵੀਰੇ, ਛੁੱਟੀ ਹੈ।
ਛੁੱਟੀ ਹੈ, ਸੋਮਵਾਰ ਦੀ ਛੁੱਟੀ ਹੈ ਜੀ।
ਸੋਮਵਾਰ ਛੁੱਟੀ ਹੈ, ਸਭ ਨੂੰ ਪਤਾ ਹੈ। ਦੇਖੋ ਮਾਲ ਦੇਖੋ, ਮੰਗਲਵਾਰ ਦੀ ਤਿਆਰੀ ਹੋ ਰਹੀ ਹੈ। ਦੇਖੋ, ਚਾਰ ਸੌ ਰੁਪਏ ਸੂਟ ਦੇ ਦੇ, ਕੋਟਨ ਦਾ ਸੂਟ, ਕੋਟਨ ਦੁਪੱਟਾ। ਹਾਂਜੀ ਭਾਜੀ, ਸੋਮਵਾਰ ਦੀ ਰਿੰਕੂ ਭਾਈ, ਸੋਮਵਾਰ ਦੀ
ਵਿਰਾਸਤ ਬ੍ਰਾਂਡ ਦਾ।
ਛੁੱਟੀ ਹੈ ਜੀ।
ਭਾਈ, ਸੋਮਵਾਰ ਦੀ ਵੀਰੇ, ਸੋਮਵਾਰ ਦੀ। ਦੇਖੋ, ਸਾਰਿਆਂ ਨੂੰ ਪਤਾ ਸੋਮਵਾਰ ਛੁੱਟੀ ਹੈ ਸਾਰੀ। ਸਾਹਿਲ ਭਾਜੀ, ਯਾਰ ਕੋ ਬੋਰਡ ਲਾਇਆ ਹਰੇਕ ਕਸਟਮਰ ਨੂੰ ਪਤਾ ਹੋਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ, ਆ ਬੋਰਡ ਵੀ ਲੱਗਿਆ।
ਆਹ ਦੇਖੋ,
ਅਸੀਂ ਬਕਾਇਦਾ ਹਰੇਕ ਕਸਟਮਰ ਨੂੰ ਦੱਸ ਕੇ ਵੀ ਭੇਜੀਦਾ, ਪਰ ਫਿਰ ਵੀ ਕਈ ਮੇਰੀਆਂ ਭੈਣਾਂ, ਕਈ ਵੀਰ ਆ ਜਾਂਦੇ ਆ। ਅਸੀਂ ਫੇਰ ਬਾਰ-ਬਾਰ ਇਹੀ ਗੱਲ ਦੁਹਰਾਉਂਦੇ ਆ ਕਿ ਸੋਮਵਾਰ ਦੀ ਛੁੱਟੀ ਹੁੰਦੀ ਹੈ, ਪਲੀਜ਼ ਤੁਸੀਂ ਬਾਜ਼ਾਰ 'ਚ ਆ ਕੇ ਆਪਣਾ ਸਮਾਂ ਨਾ ਖਰਾਬ ਕਰੋ। ਮੰਗਲ ਤੋਂ ਸੰਡੇ ਫੁੱਲ ਟਾਈਮ ਓਪਨ ਹੈ। ਧੰਨਵਾਦ। ਵੀਡੀਓ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਭੈਣ ਭਾਈਆਂ ਨੂੰ ਪਤਾ ਲੱਗ।
ਵੀਡੀਓ ਸ਼ੇਅਰ ਲਾਜ਼ਮੀ ਕਰਿਓ ਜੀ, ਬੇਨਤੀ ਹੱਥ ਜੋੜ ਕੇ। ਵੀਡੀਓ ਜੇ ਸ਼ੇਅਰ ਕਰੋਗੇ ਨਾ, ਕਸਟਮਰ ਨੂੰ ਹਰੇਕ ਨੂੰ ਪਤਾ ਲੱਗੇਗਾ। ਸਾਡੇ ਕਸਟਮਰ ਕਈ ਐਤਵਾਰ ਸੋਮਵਾਰ ਆ ਕੇ ਨਾ ਮੁੜ ਜਾਂਦੇ ਆ, ਦੁਕਾਨ ਤੇ ਆ ਕੇ ਮੁੜ ਜਾਂਦੇ ਭਾਜੀ। ਐਤਵਾਰ ਤੋਂ ਲੈ ਕੇ ਮੰਗਲਵਾਰ ਤੱਕ ਫੁੱਲ ਡੇ ਭਾਈ। ਸੋਮਵਾਰ ਦੀ ਸੋਮਵਾਰ ਛੁੱਟੀ, ਹਰੇਕ ਨੂੰ ਪਤਾ ਭਾਜੀ।
ਸੋਮਵਾਰ ਦੀ ਛੁੱਟੀ ਹੈ ਭਾਜੀ।
ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।
ਗਰਮੀਆਂ ਦੇ ਤੋਹਫੇ ਕਾਟਨ ਦੇ ਡਿਜੀਟਲ ਪ੍ਰਿੰਟਡ ਸੂਟ ਆ ਗਏ ਆਪਣੇ ਕੋਲੇ, ਉਹ ਵੀ ਬਹੁਤ ਹੀ ਸੋਹਣੇ ਡਿਜ਼ਾਈਨਾਂ ਦੇ ਵਿੱਚ। ਆ ਦੇਖੋ, ਹੈਂਡ ਵਰਕ ਦਾ ਇਹ ਡਿਜ਼ਾਈਨ ਬਣਿਆ ਹੋਇਆ ਹੈ। ਵਰਕ ਦੇਖੋ ਕਿੰਨਾ ਪਿਆਰਾ ਕੀਤਾ ਤੇ ਨਾਲ ਜਿਹੜੀ ਚੁੰਨੀ ਆਏਗੀ, ਚੁੰਨੀ ਆਉਣ ਵਾਲੀ ਹੈ ਜੀ ਪਿਓਰ ਦੀ, ਪਿਓਰ ਦੀ ਚੁੰਨੀ ਦੇ ਨਾਲ ਆ ਇਹਦੇ ਕਲਰ ਲੱਗੇ ਹੋਏ ਆ ਜੀ। ਚਾਰ ਕਲਰ ਆਣਗੇ ਇਹਦੇ ਵਿੱਚ। ਪਿਓਰ ਕਾਟਨ ਦੇ ਉੱਤੇ ਹੈ, ਮੈਚਿੰਗ ਸਲਵਾਰ ਆਏਗੀ ਪਲੇਨ, ਨਾਲ ਦੁਪੱਟਾ ਆਏਗਾ ਔਰ ਨੈਕ ਤੇ ਕੀਤਾ ਹੋਇਆ ਹੈਂਡ ਵਰਕ। ਇਸ ਤਰ੍ਹਾਂ ਦੀ ਨਵੀਂ ਨਵੀਂ ਫਰੈਸ਼ ਵੈਰਾਈਟੀ ਤੇ ਨਵੀਂ ਅਪਡੇਟ ਲਈ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਧੰਨਵਾਦ। ਹਾਂਜੀ ਵੀਰੇ, ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਲੋ ਵੀਰੇ, ਮੇਰੇ ਕੋਲੇ ਦਾਜਵਰੀ ਵਾਲੇ ਸਪੈਸ਼ਲ ਨਵੇਂ ਬੇਸਾਂ ਤੇ ਸੂਟ ਆਏ ਐ। ਆਹ ਦੇਖੋ, ਡਿਜ਼ਾਈਨਿੰਗ ਚੈੱਕ ਕਰੋ ਪਹਿਲਾਂ ਤਾਂ ਤੁਸੀਂ। ਕੱਪੜਾ ਐਸਾ ਕੋਈ ਕੱਪੜਾ ਨਹੀਂ ਜਿਹੜਾ ਆਪਣੇ ਕੋਲੇ ਨਾ ਡਿਸਪਲੇ ਹੋਵੇ। ਸਿਮਰ, ਬਰਬਰੀ, ਠੀਕ ਹੈ ਜੀ, ਸੈਲਫ ਦੇ ਵਿੱਚ, ਗਲਾਸ ਟਿਸ਼ੂ ਦੇ ਵਿੱਚ ਬਹੁਤ ਹੀ ਸੋਹਣੀਆਂ ਸੋਹਣੀਆਂ ਤੇ ਬਹੁਤ ਹੀ ਸੋਹਣੇ ਦੁਪੱਟਿਆਂ ਵਾਲੀਆਂ ਆਈਟਮਾਂ ਮੇਰੇ ਕੋਲੇ ਆ ਗਈਆਂ, ਜਿਹਦੇ ਕਲਰ ਡਿਜ਼ਾਈਨ ਤੁਹਾਨੂੰ ਮਿਲਨੇ ਆ। ਦੇਖੋ ਪਹਿਲਾਂ ਭਾਜੀ ਇੱਧਰ ਕੋ ਕੈਮਰਾ ਘੁਮਾ ਦਿਓ ਸਾਰਾ, ਨੇੜੋਂ ਦੀ ਦਿਖਾ ਦਿਓ ਸਾਰੇ ਡਿਜ਼ਾਈਨ। ਇਹ ਸਾਰੇ ਡਿਜ਼ਾਈਨ ਮੇਰੇ ਕੋਲੇ ਡਿਸਕਾਊਂਟ ਤੇ ਆਏ ਜੀ, ਪੰਜਾਹ ਆਫ ਤੇ। ਬਹੁਤ ਹੀ ਪਿਆਰੀਆਂ ਆਈਟਮਾਂ ਤੇ ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਆਹ ਦੇਖੋ ਜੀ, ਵੈਰਾਈਟੀ ਦੀ ਕੋਈ ਕਮੀ ਨਹੀਂ। ਮੇਰੀ ਭੈਣ ਨੇ ਕਿਸੇ ਨੇ ਮੈਰਿਜ ਦਾ ਕੱਪੜਾ ਬਣਾਉਣਾ ਹੈ ਜਾਂ ਪਾਰਟੀ ਵੇਅਰ ਸੂਟ ਬਣਾਉਣੇ ਹੈ ਜਾਂ ਜਿਵੇਂ ਆਪਾਂ ਦਾਜਵਰੀ ਵਾਸਤੇ ਵੈਰਾਈਟੀ ਖਰੀਦਣੀ ਹੈ, ਤਾਂ ਮੇਰੇ ਕੋਲੇ ਨਵੇਂ ਤੋਂ ਨਵੇਂ ਡਿਜ਼ਾਈਨ। ਆਹ ਦੇਖੋ ਜੀ, ਨਵੇਂ ਤੋਂ ਨਵੇਂ ਡਿਜ਼ਾਈਨ, ਦਬਕਾ ਵਰਕ ਵਾਲੇ, ਠੀਕ ਹੈ ਜੀ, ਗਲਾਸ ਟਿਸ਼ੂ ਬੇਸ ਵਾਲੇ, ਜਰੀ ਵਰਕ ਵਾਲੇ, ਹਰ ਤਰ੍ਹਾਂ ਦੇ ਡਿਜ਼ਾਈਨ ਆ ਚੁੱਕੇ ਹੈ। ਇਹ ਸਾਰੇ ਡਿਜ਼ਾਈਨ ਮਿਲਣੇ ਤੁਹਾਨੂੰ ਪੰਜਾਹ ਆਫ ਤੇ, ਤੇ ਮਿਲਣੇ ਕਿੱਥੇ ਹੈ? ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ। ਪਿਆਰਾ ਕਨਸੈਪਟ ਲੈ ਕੇ ਆਏ ਆ, ਸਿਮਰ ਦਾ ਸੂਟ ਵਿਦ ਹੈਂਡ ਵਰਕ। ਆ ਦੇਖੋ, ਇਹਦੇ ਉੱਤੇ ਜਰੀ ਤੇ ਹੱਥ ਦਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਕਢਾਈ ਵਾਲਾ ਡਿਜ਼ਾਈਨ ਹੈ ਇਹ। ਇਹਦੇ ਵਿੱਚ ਵੀਰੇ ਆਲ ਓਵਰ ਸੂਟ ਨਾਲ ਮਿਲਣ ਜਾ ਰਿਹਾ ਤੁਹਾਨੂੰ ਫੈਂਸੀ ਚਨੌਨ ਦਾ ਦੁਪੱਟਾ। ਆਹ ਦੁਪੱਟਾ ਆਏਗਾ ਜੀ। ਤੇ ਕਲਰਾਂ ਦੀ ਗੱਲ ਕਰੀਏ ਤਾਂ ਦੇਖੋ ਜੀ ਇਹਦੇ ਕਲਰ, ਆਹ ਕਲਰ ਹੈ, ਸਾਢੇ ਸਤਾਰਾਂ ਸੌ ਦੀ ਰੇਂਜ ਰਹਿਣ ਵਾਲੀ ਹੈ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਇਹਦੇ ਵਿੱਚ ਮੇਰੇ ਕੋਲੇ ਆਏ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਆਏ ਹੈ। ਆਹ ਦੇਖੋ ਜੀ, ਡਿਜ਼ਾਈਨਰ ਸਟੱਫ ਤੇ ਡਿਜ਼ਾਈਨਰ ਕਢਾਈਆਂ, ਬਿਲਕੁਲ ਨਵੀਂ ਵੈਰਾਈਟੀ ਮਿਲੇਗੀ ਤੁਹਾਨੂੰ ਸਿਰਫ ਇੱਕੋ ਇੱਕ ਸ਼ੋਰੂਮ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ।
ਹਰ ਚੀਜ਼ ਬਿਲਕੁਲ ਸਭ ਤੋਂ ਪਹਿਲਾਂ ਜਿਹੜੀ ਪਹੁੰਚਣੀ ਹੈ, ਉਹ ਆਪਣੇ ਕੋਲੇ ਸ਼ੋਰੂਮ ਤੇ ਅਵੇਲੇਬਲ ਪਹੁੰਚਣੀ ਹੈ। ਤੇ ਤੁਸੀਂ ਜੇ ਖਰੀਦਦਾਰੀ ਕਰਨੀ ਹੈ ਵਧੀਆ ਤੇ ਵਾਜਬ ਰੇਟਾਂ ਤੇ, ਤਾਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਵਾਲੇ। ਹੈਂਡ ਵਰਕ ਵਾਲੇ ਬਹੁਤ ਹੀ ਸੋਹਣੇ ਸੋਹਣੇ ਕੱਪੜਿਆਂ ਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ। ਆ ਦੇਖੋ, ਦੋ ਡਿਜ਼ਾਈਨ ਮੈਂ ਡਿਸਪਲੇ ਕੀਤੇ ਹੋਏ ਆ, ਜਿਨ੍ਹਾਂ ਦੇ ਕਲਰ ਵੀ ਆਪਾਂ ਡਿਸਪਲੇ ਕੀਤੇ ਆ। ਕੱਪੜਾ ਹੈਗਾ ਜੀ ਸਿਮਰ, ਸਿਮਰ ਸੈਲਫ ਦੇ ਵਿੱਚ ਇਹ ਆਈਟਮ ਹੈਗੀ ਹੈ ਤੇ ਹੈਂਡ ਵਰਕ ਨਾਲ ਤਿਆਰ ਕੀਤਾ ਦੁਪੱਟਾ, ਪੌਂਚਿਆਂ ਤੇ ਵਰਕ। ਆਹ ਦੇਖੋ ਜੀ, ਇੱਕ ਪੀਸ ਆਪਾਂ ਓਪਨ ਕਰ ਦਿੰਨੇ ਆ। ਇਹ ਰਹਿਣ ਵਾਲੀ ਹੈ ਜੀ ਸ਼ਰਟ, ਆ ਰਹਿਣ ਵਾਲੀ ਹੈ ਜੀ ਬਾਟਮ, ਜਿਹਦੇ ਪੌਂਚੇ ਤੇ ਆਏਗਾ ਕੰਮ, ਤੇ ਆ ਰਹਿਣ ਵਾਲਾ ਹੈ ਜੀ ਦੁਪੱਟਾ। ਔਰ ਇਹ ਰਹਿਣ ਵਾਲੇ ਇਹਦੇ ਕਲਰ, ਆ ਦੇਖੋ, ਤਿੰਨ ਤਿੰਨ ਚਾਰ ਚਾਰ ਕਲਰ ਹਰੇਕ ਸੈੱਟ ਦੇ ਹੈਗੇ ਆ। ਔਰ ਰੇਟ ਪੰਜਾਹ ਪਰਸੈਂਟ ਆਫ ਆਪਣੇ ਜਿਹੜਾ ਚੱਲ ਰਿਹਾ ਉਹ ਕੰਟੀਨਿਊ ਹੈ। ਕਿਸੇ ਮੇਰੀ ਭੈਣ ਨੇ ਪਾਰਟੀ ਵੇਅਰ ਕੱਪੜੇ ਬਣਾਉਣੇ ਆ ਜਾਂ ਮੈਰਿਜ ਦਾ ਕੱਪੜਾ ਬਣਾਉਣਾ ਹੈ, ਦਾਜਵਰੀ ਵਾਲੇ ਸੂਟ ਬਣਾਉਣੇ ਆ, ਤਾਂ ਇੱਕ ਵਾਰ ਵਿਜ਼ਿਟ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਧੰਨਵਾਦ। ਭੈਣਾਂ ਤੇ ਵੀਰਾਂ ਨੂੰ ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਵਿੰਟਰ ਸੀਜ਼ਨ ਖਤਮ ਨਹੀਂ ਹੋਇਆ ਤੇ ਆਪਣੇ ਕੋਲੇ ਸਮਰ ਦੀ ਵੈਰਾਈਟੀ ਆਣੀ ਸ਼ੁਰੂ ਹੋ ਗਈ ਹੈ। ਆਜੋ, ਅੱਜ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣਾ ਜੀ ਕਰਾਚੀ ਵਰਕ ਦੇ ਪਾਕਿਸਤਾਨੀ ਸੂਟ। ਆ ਤੁਹਾਡੇ ਸਾਹਮਣੇ ਡਿਸਪਲੇ ਕੀਤਾ ਹੋਇਆ, ਬਹੁਤ ਹੀ ਸੋਹਣਾ ਸੂਟ ਹੈ ਤੇ ਨਾਲ ਜਿਹੜਾ ਦੁਪੱਟਾ ਹੈ ਵੀਰੇ, ਦੁਪੱਟਾ ਵੀ ਤੁਹਾਨੂੰ ਕਰਾਚੀ ਵਰਕ ਵਾਲਾ ਮਿਲਣਾ ਹੈ ਪਾਕਿਸਤਾਨੀ ਸਟਾਈਲ ਦੇ ਵਿੱਚ। ਰੇਟ ਦੀ ਗੱਲ ਆਪਾਂ ਜ਼ਰੂਰ ਕਰਾਂਗੇ। ਪਹਿਲਾਂ ਤੁਸੀਂ ਵੀਰੇ ਇਹਦੀ ਕੁਆਂਟੀਟੀ ਤੇ ਕਲਰ ਦੇਖੋ। ਆਹ ਦੇਖੋ, ਇਹਦੇ ਵਿੱਚ ਹਰ ਤਰ੍ਹਾਂ ਦਾ ਕਲਰ, ਹਰ ਤਰ੍ਹਾਂ ਦਾ ਡਿਜ਼ਾਈਨ ਆਇਆ ਮੇਰੇ ਕੋਲੇ। ਆ ਸਾਰੇ ਸੂਟ ਵੀਰੇ ਇਸੇ 'ਚ ਹੈ। ਰੇਂਜ ਦੀ ਗੱਲ ਕਰੀਏ ਤਾਂ ਤੇਰਾਂ ਤੇਰਾਂ ਸੌ ਵਾਲੇ ਸੂਟ ਨੇ ਇਹ। ਇਹ ਆਪਾਂ ਨੂੰ ਮਿਲਨੇ ਆ ਸਾਢੇ ਛੇ ਸੌ ਦੀ ਰੇਂਜ 'ਚ।
ਸਾਢੇ ਛੇ ਸੌ, ਸਾਢੇ ਛੇ ਸੌ ਭਾਈ ਸਾਹਿਬ।
ਤੇ ਦੂਜੀ ਆਈਟਮ ਕੀ ਲੈ ਕੇ ਬੈਠੇ ਹੋ ਭਾਜੀ ਤੁਸੀਂ?
ਹਾਂਜੀ, ਇੱਕ ਆਪਣੇ ਕੋਲੇ ਆਏ ਜੀ ਕਹਿਣਾ ਅੱਠ ਸੌ ਵਾਲੇ ਸੂਟ ਭਾਈ ਸਾਹਿਬ, ਤੇਰਾ ਚਾਰ ਚਾਰ ਸੌ।
ਇਹਨਾਂ ਦੇ ਕਹਿਣ ਦਾ ਮਤਲਬ ਜੀ, ਦੀਪਤੀ ਬ੍ਰਾਂਡ ਦੇ ਜਿਹੜੇ ਬਾਜ਼ਾਰ 'ਚ ਅੱਠ ਅੱਠ ਸੌ ਦੇ ਸੂਟ ਸੇਲ ਹੋ ਰਹੇ ਆ, ਉਹ।
ਹਾਂਜੀ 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 ਹਾਂ, ਦੀਪਤੀ ਬ੍ਰਾਂਡ ਦੇ ਹਾਂ ਸੂਟ ਇਹ ਚਾਰ ਚਾਰ ਸੌ।
ਹਾਂਜੀ ਵੀਰੇ, ਆ ਜਿਹੜਾ ਤੁਸੀਂ ਡਿਜ਼ਾਈਨ ਦੇਖਣ ਲੱਗੇ ਹੋ, ਵੀ ਸ਼ੇਪ ਨੈਕ ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ ਆਇਆ ਮੇਰੇ ਕੋਲੇ ਟੂ ਲਾਈਨ ਸਟਾਈਲ ਦੇ ਵਿੱਚ। ਨਾਲ ਇਹਦੇ ਪੌਂਚੇ ਤੇ ਵੀ ਵਰਕ ਆਏਗਾ ਹਲਕਾ ਹਲਕਾ। ਗਰਲਿਸ਼ ਲੁੱਕ ਆਈਟਮ ਹੈ ਜੀ। ਔਰ ਕਲਰ ਇਹਦੇ ਵਿੱਚ ਬ੍ਰਾਈਟ ਔਰ ਲਾਈਟ ਦੋਨੇ ਤਰ੍ਹਾਂ ਦੇ ਕਲਰ ਅਵੇਲੇਬਲ ਹੈ। ਦੁਪੱਟਾ ਜਿਹੜਾ ਹੈ, ਦੁਪੱਟਾ ਗੋਟੇ ਨਾਲ ਤਿਆਰ ਕੀਤਾ ਹੋਇਆ ਆਰਗੈਨਿਕ ਬੇਸ ਦਾ। ਬਾਜੂ ਦਾ ਕੰਮ ਦੇਖੋ, ਆ ਬਾਜੂ ਦਾ ਕੰਮ ਹੈਗਾ। ਔਰ ਕਲਰਾਂ ਦੀ ਗੱਲ ਕਰੀਏ ਤਾਂ ਆ ਦੇਖੋ ਜੀ, ਇਹਦੇ ਕਲਰ ਵੀ ਚੈੱਕ ਕਰ ਲਓ ਤੁਸੀਂ। ਲਾਈਟ, ਬ੍ਰਾਈਟ, ਹਰ ਤਰ੍ਹਾਂ ਦੇ ਕਲਰ ਅਵੇਲੇਬਲ ਮਿਲਣਗੇ ਇਹਦੇ ਤੁਹਾਨੂੰ। ਬਹੁਤ ਹੀ ਸੋਹਣਾ ਕਨਸੈਪਟ ਆਇਆ ਹੈ। ਠੀਕ ਹੈ ਜੀ, ਸਾਢੇ ਅਠਾਈ ਸੌ ਇਹਦੀ ਰੇਂਜ ਹੈ। ਦੁਪੱਟੇ ਤੇ ਵਰਕ, ਪੌਂਚੇ ਤੇ ਵਰਕ, ਬਾਜੂ ਤੇ ਵਰਕ, ਦੁਪੱਟਾ ਸਾਰਾ ਗੋਟਾ ਵਰਕ ਕੀਤਾ ਹੋਇਆ ਜੀ। ਔਰ ਹੈਂਡ ਵਰਕ ਦੀ ਆਈਟਮ ਹੈ। ਪਿਸਟਲ ਕਲਰਾਂ ਦੇ ਨਾਲ ਨਾਲ ਤੁਹਾਨੂੰ ਗੂੜੇ ਕਲਰ ਵੀ ਮਿਲਨੇ ਆ। ਰੋਜ਼ਾਨਾ ਨਵੀਂ ਤੇ ਫਰੈਸ਼ ਵੈਰਾਈਟੀ ਆਪਣੇ ਕੋਲੇ ਓਪਨ ਹੁੰਦੀ ਹੈ ਜੀ। ਆਹ ਦੇਖੋ, ਅੱਜ ਦੀ ਵੈਰਾਈਟੀ ਮੈਂ ਤੁਹਾਨੂੰ ਦਿਖਾ ਰਿਹਾ। ਆਹ ਸਾਰੀ ਅੱਜ ਦੀ ਵੈਰਾਈਟੀ ਦੇ ਡਿਜ਼ਾਈਨ ਹੈ। ਇਸ ਤੋਂ ਬਾਅਦ ਡਿਜ਼ਾਈਨਿੰਗ ਹੋਰ ਵੀ ਬਹੁਤ ਲੈ ਕੇ ਆਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਜੀ, ਇਸ ਤਰ੍ਹਾਂ ਇਹਦਾ ਟੋਟਲੀ ਹੈਂਡ ਵਰਕ ਵਾਲਾ ਗਲਾ ਬਣਿਆ ਹੋਇਆ। ਬਹੁਤ ਪਿਆਰੀ ਆਈਟਮ ਹੈ ਕੁੜੀਆਂ ਲਈ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ।